ਇਹ ਜਿਹੜੀ ਚੋਣ ਪੂਰੇ ਕੌਮ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਉਹਨਾਂ ਦੀ ਕੀ ਕੀਤੀ ਆ ਤੇ ਸਾਨੂੰ ਗੁਰੂ ਸਾਹਿਬ ਦਾ ਅੱਗੇ ਅਰਦਾਸ ਬੇਨਤੀ ਕਰਕੇ ਅਸੀਂ ਇਹ ਇਸ ਪਾਸੇ ਵਧੇ ਹਾਂ।
ਪਾਲ ਦੀ ਜਿਹੜੀ ਪੰਦਰਾਂ ਹਜ਼ਾਰ ਦੀ ਲੀਡ ਸੀ ਬਈ, ਸਨੀ ਦਾ ਬ੍ਰਦਰ ਹੈ ਜਿਹੜਾ ਮਨਦੀਪ, ਉਸ ਲੀਡ ਨੂੰ ਹੋਰ ਕਿੰਨਾ ਵਧਾਉਂਦਾ ਹੈ। ਪਰ ਲੀਡ ਦੇਖਣ ਵਾਲੀ ਗੱਲ ਹੈ, ਜਿੱਤ ਤਾਂ ਪੱਕੀ ਹੈ।
ਸਾਰੀਆਂ ਧੜੇਬੰਦੀਆਂ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਕੌਮੀ ਯੋਧੇ ਦਾ ਸਾਥ ਦਈਏ ਤੇ ਜਾਂ ਤਾਂ ਕਿ ਇਹ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਜੋ ਅਸੀਂ ਇਹਨਾਂ ਤੇ ਜ਼ੁਲਮ ਤਸ਼ੱਦਦ ਕਰ ਰਹੇ ਹਾਂ, ਉਹ ਇਹਦੀ ਪਰਵਾਹ ਨਹੀਂ ਕਰਦੇ। ਲੋਕ ਜਿਹੜੇ ਆ ਕਿ ਉਹ ਉਹਦੇ ਨਾਲ ਹੋਰ ਮਜ਼ਬੂਤ ਹੁੰਦੇ ਆ, ਲੋਕ ਹੋਰ ਇਕੱਠੇ ਹੁੰਦੇ ਆ।
ਜੇਕਰ ਕੌਮ ਦੇ ਉੱਪਰ ਕਿਸੇ ਸਮੇਂ ਜ਼ੁਲਮ ਹੋਏ, ਸਮੇਂ-ਸਮੇਂ ਸਿਰ ਜ਼ੁਲਮ ਹੁੰਦੇ, ਅੱਜ ਵੀ ਸਿੱਖ ਉੱਪਰ ਜ਼ੁਲਮ ਹੋ ਰਹੇ ਆ, ਪਰ ਸਿੱਖ ਹੋਇਆਂ ਜ਼ੁਲਮਾਂ ਨੂੰ ਕਦੇ ਵੀ ਵਿਸਾਰਦਾ ਨਹੀਂ, ਕਦੇ ਵੀ ਭੁੱਲਦਾ ਨਹੀਂ। ਸਿੱਖ ਦੀ ਮਾਨਸਿਕਤਾ ਦੇ ਵਿੱਚ ਇੱਕ ਜਿਹੜੀ ਗੁਰੂ ਪਾਤਸ਼ਾਹ ਜੀ ਦੀ ਦਿੱਤੀ ਹੋਈ ਸੋਚ ਆ, ਉਹ ਪਈ ਆ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ।
ਤੇ ਇਹੋ ਹੀ ਅਪੀਲ ਕਰਦੇ ਆ ਕਿ ਸਾਰਿਆਂ ਨੂੰ ਆਪਣਾ ਧਰਮ ਨਿਭਾਉਣ ਦਾ ਫਰਜ਼ ਹੈ। ਜੇ ਉਹ ਧਰਮ ਵਾਸਤੇ ਉਹਨਾਂ ਨੇ ਅੱਗੇ ਉਹਨਾਂ ਦੇ ਪਰਿਵਾਰ ਨੇ ਵੱਡੀ ਕੁਰਬਾਨੀ ਕੀਤੀ ਆ ਤੇ ਹੁਣ ਫਿਰ ਇੱਕ ਧਰਮ ਸੰਕਟ ਖੜਾ, ਇਹਦੇ ਵਾਸਤੇ ਵੀ ਉਹਨਾਂ ਦੇ ਪਰਿਵਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਹੋ ਇਹ ਧਿਰਾਂ ਦੇ ਚੁਗਲ ਚੋਂ ਨਿਕਲ ਕੇ ਪੰਥ ਨਾਲ ਖੜੇ ਹੋ। ਪੰਥ ਤੁਹਾਡਾ ਪਹਿਲਾਂ ਵੀ ਮਾਣ ਸਤਿਕਾਰ ਕਰਦਾ ਤੇ ਆਉਣ ਵਾਲੇ ਸਮੇਂ 'ਚ ਇਹ ਤੋਂ ਵੱਧ ਕਰੂਗਾ।
ਅਸੀਂ ਮੈਂ ਜੀ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਹਾਂ ਬਈ ਜਿੰਨੀਆਂ ਵੀ ਧਿਰਾਂ ਹੈ ਜਿਹੜੀਆਂ ਆਪਣੇ ਆਪ ਨੂੰ ਪੰਥਕ ਅਖਵਾਉਂਦੀਆਂ ਹੈ, ਬਈ ਉਹ ਸਾਰਿਆਂ ਨੂੰ ਆ ਕੇ ਅੱਜ Mandeep Singh ਦਾ ਸਾਥ ਦੇਣਾ ਚਾਹੀਦਾ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਨੂੰ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੰਮ੍ਰਿਤਸਰ ਦੀ ਪਾਵਨ ਧਰਤੀ ਦੇ ਉੱਪਰ ਹਾਂ ਔਰ ਅੱਜ ਤਰਨਤਾਰਨ ਤੋਂ ਸਾਂਝੇ ਪੰਥਕ ਉਮੀਦਵਾਰ ਭਾਈ Mandeep Singh ਜੀ, ਭਰਾਤਾ ਭਾਈ Sandeep Singh ji, ਔਰ ਅੱਜ ਉਹਨਾਂ ਨੇ ਚੋਣ ਪ੍ਰਚਾਰ ਦਾ ਆਗਾਜ਼ ਕਰਨਾ। ਅੱਜ ਇੱਥੋਂ ਨਤਮਸਤਕ ਹੋ ਕੇ ਅਕਾਲ ਤਖਤ ਸਾਹਿਬ ਤੋਂ ਬੀੜ ਬਾਬਾ ਬੁੱਢਾ ਸਾਹਿਬ ਤਰਨਤਾਰਨ ਜਾ ਕੇ ਅੱਜ ਤੋਂ ਬਾਅਦ ਚੋਣ ਪ੍ਰਚਾਰ ਦੀ ਮੁਹਿੰਮ ਜਿਹੜੀ ਹੈ ਸ਼ੁਰੂ ਹੋਣੀ ਹੈ। ਔਰ ਸਾਡੇ ਨਾਲ ਖਡੂਰ ਸਾਹਿਬ ਹਲਕੇ ਤੋਂ ਭਾਈ Amritpal Singh ji, ਮੈਂਬਰ ਆਫ ਪਾਰਲੀਮੈਂਟ, ਉਹਨਾਂ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ, ਔਰ ਆਪ ਫਰੀਦਕੋਟ ਤੋਂ ਮੈਂਬਰ ਆਫ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਜੀ ਸਾਡੇ ਨਾਲ ਨੇ। ਦੋਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਕੈਂਡੀਡੇਟ ਬਹੁਤ ਵਧੀਆ ਖੜਾ ਕੀਤਾ ਹੈ, ਸਾਰਾ ਇਲਾਕੇ 'ਚ ਮਤਲਬ ਬੜਾ ਉਤਸ਼ਾਹ ਇਸ ਪ੍ਰਤੀ ਵੀ ਚਲੋ ਉਹ ਸੂਰਮੇ ਦੇ ਜਿਹੜੇ ਦੋ ਕੰਮ ਕਰਤੇ ਆਪ, ਇੱਕ ਤੇ ਅੰਮ੍ਰਿਤਸਰ ਦਾ ਆਪਾਂ ਵੇਖਦੇ ਹਾਂ ਵੀ ਜਿਹੜਾ ਸਿੱਖਾਂ ਦੀਆਂ ਧੀਆਂ ਭੈਣਾਂ ਦੇ ਬੜਾ ਗਲਤ ਬੋਲਦਾ ਸੀ ਸੂਰੀ, ਤੇ ਇੱਕ ਅੰਦਰ ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਉਹਦਾ ਦੋ ਜਣਿਆਂ ਦਾ ਸੋਧਾ ਲਾਇਆ, ਔਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਤੁਸੀਂ ਇਸ ਨੌਜਵਾਨ ਦੀ ਚੋਣ ਕੀਤੀ ਏ, ਤੇ ਕਿਵੇਂ ਲੱਗ ਰਿਹਾ ਵੀ ਬਾਜੀ ਮਾਰ ਜੂ ਵੀਰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਚੋਣ ਪੂਰੇ ਕੌਮ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਉਹਨਾਂ ਦੀ ਕੀ ਕੀਤੀ ਆ ਤੇ ਸਾਨੂੰ ਗੁਰੂ ਸਾਹਿਬ ਦਾ ਅੱਗੇ ਅਰਦਾਸ ਬੇਨਤੀ ਕਰਕੇ ਅਸੀਂ ਇਹ ਇਸ ਪ- ਪਾਸੇ ਵਧੇ ਹਾਂ। ਤੇ ਅੱਜ ਵੀ ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ, ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ, ਕਿਉਂਕਿ ਅਸੀਂ ਜਦੋਂ ਅੰਮ੍ਰਿਤਪਾਲ ਦੀ ਮੁਹਿੰਮ ਸ਼ੁਰੂ ਕੀਤੀ ਸੀ ਉਦੋਂ ਵੀ ਅਸੀਂ ਇੱਥੋਂ ਕੀਤੀ ਸੀ। ਸਾਡੇ ਲਈ ਸਾਡਾ ਗੁਰੂ ਬਹੁਤ ਵੱਡੀ ਚੀਜ਼ ਹੈ ਜੀ, ਅਸੀਂ ਉਹ ਤੋਂ ਬਿਨਾਂ ਇੱਕ ਕਦਮ ਵੀ ਨਹੀਂ ਚੱਲ ਸਕਦੇ। ਇਸ ਕਰਕੇ ਅੱਜ ਅਸੀਂ ਇਹ ਉੱਥੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਕੇ ਗੁਰੂ ਚਰਨਾਂ 'ਚ, ਤੇ ਉਦੋਂ ਬਾਅਦ 'ਚ ਅਸੀਂ ਇਹ ਚੋਣ ਮੁਹਿੰਮ ਦਾ ਆਗਾਜ਼ ਕਰਨ ਜਾ ਰਹੇ ਹਾਂ। ਤੇ ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਵਾ ਤੇ ਅ- ਅੱਜ ਇਸ ਵਕਤ ਹੀ ਆ ਤੇ ਬਹੁਤ ਦੂਰੋਂ ਦੂਰੋਂ ਤੋਂ ਸੰਗਤਾਂ ਚੱਲ ਕੇ ਆ ਰਹੀਆਂ ਇਹਦੇ 'ਚ ਆਪਣਾ ਯੋਗਦਾਨ ਪਾਉਣ ਵਾਸਤੇ ਇਸ ਮੁਹਿੰਮ 'ਚ। ਤੇ ਅਸੀਂ ਉਹਨਾਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ, ਦੇਸ਼ ਵਿਦੇਸ਼ 'ਚ ਬੈਠੀਆਂ ਸ- ਸਮੂਹ ਸੰਗਤਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਹ ਸਾਰਿਆਂ ਦਾ ਆਪਣਾ, ਜਿੱਦਾਂ ਤੁਸੀਂ ਉਸ ਟਾਈਮ ਤੇ ਆਪਣਾ ਕੌਮੀ ਫਰਜ਼ ਨਿਭਾਇਆ ਅੰਮ੍ਰਿਤਪਾਲ ਦੇ ਟਾਈਮ, ਹੁਣ ਵੀ ਤੁਸੀਂ ਸਾਰੇ ਜਣੇ ਸਾਰੀਆਂ ਧੜੇਬੰਦੀਆਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਕੌਮੀ ਯੋਧੇ ਦਾ ਸਾਥ ਦਈਏ ਤੇ ਜਾਂ ਤਾਂ ਕਿ ਇਹ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਜੋ ਅਸੀਂ ਇਹਨਾਂ ਤੇ ਜ਼ੁਲਮ ਤਸ਼ੱਦਦ ਕਰ ਰਹੇ ਹਾਂ ਉਹ ਇਹਦੀ ਪਰਵਾਹ ਨਹੀਂ ਕਰਦੇ। ਲੋਕ ਜਿਹੜੇ ਆ ਕਿ ਉਹ ਉਹਦੇ ਨਾਲ ਹੋਰ ਮਜ਼ਬੂਤ ਹੁੰਦੇ ਆ, ਲੋਕ ਹੋਰ ਇਕੱਠੇ ਹੁੰਦੇ ਆ। ਇਸ ਕਰਕੇ ਸਾਡੀ ਤੇ ਇਹੋ ਹੀ ਆ ਕਿ ਆਪਾਂ
ਬਾਪੂ ਜੀ, ਸਾਰੀਆਂ ਪੰਥਕ ਧਿਰਾਂ ਸਹਿਮਤ ਨੇ ਵੀਰ ਦੇ ਨਾਲ?
ਮੇਰਾ ਖਿਆਲ ਹੈ ਕਿ ਸਾਰੀਆਂ ਹੀ ਪੰਥਕ ਧਿਰਾਂ ਤੇ ਜਿਹੜੇ ਆਪਣੇ ਜਿਹੜੇ ਜਿਨ੍ਹਾਂ ਦੇ ਅੰਦਰ ਪੰਥ ਆ ਉਹ ਤੇ ਸਾਰੀਆਂ ਸਹਿਮਤ ਆ, ਜਿਹੜਾ ਪੰਥ ਦੇ ਮਖੌਟੇ ਵਾਲੀਆਂ ਹੋ ਸਕਦਾ ਕਿ ਕੋਈ ਬਾਹਰ ਵੀ ਹੋਣ ਤੇ ਇਸ ਕਰਕੇ ਉਹਨਾਂ ਦੇ ਨਾ ਸਹਿਮਤ ਨਾ ਵੀ ਹੋਣ ਦੇ ਉਦੋਂ ਵੀ ਨਹੀਂ, ਕੁਛ ਧਿਰਾਂ ਉਦੋਂ ਵੀ ਨਹੀਂ ਸੀ ਸਹਿਮਤ। ਮੇਰੇ ਖਿਆਲ ਲੋਕ ਸਹਿਮਤ ਆ, ਜਿਹੜੇ ਜਿਹੜੇ ਖਾਲੀ ਲੀਡਰ ਨਾ ਸਹਿਮਤ ਹੋਣ ਵੱਖਰੀ ਗੱਲ ਆ, ਪਰ ਪੂਰੀ ਸੰਗਤ ਸਹਿਮਤ ਆ। ਇਸ ਕਰਕੇ ਸੰਗਤ ਪੰਥ ਆ।
ਬਿਲਕੁਲ ਜੀ, ਕੁਰਬਾਨੀ ਨੂੰ ਹਮੇਸ਼ਾ ਲੋਕ ਚੇਤੇ ਰੱਖਦੇ ਨੇ। ਸਰਦਾਰ ਸਰਬਜੀਤ ਸਿੰਘ ਪਿਛਲੇ ਸਮੇਂ 'ਚ ਖੜੇ ਸੀ, ਸਭ ਤੋਂ ਪਹਿਲੀ ਇੰਟਰਵਿਊ ਅਸੀਂ ਇਹਨਾਂ ਦੀ ਕੀਤੀ ਸੀ। ਇਹਨਾਂ ਪਤਾ ਵੀ ਉਦੋਂ ਇੱਕ ਦੋ ਗੱਡੀਆਂ ਸੀ, ਪਰ ਬਾਅਦ 'ਚ ਉਹ ਕਾਫਲਾ ਐਡਾ ਕੁ ਵੱਡਾ ਹੋ ਗਿਆ ਵੀ ਬਾਅਦ 'ਚ ਸਾਂਭਣਾ ਹੀ ਔਖਾ ਹੋ ਗਿਆ ਸੀ।
ਸਾਂਭਣਾ ਔਖਾ ਹੋ ਗਿਆ।
ਅੱਜ ਅੱਜ ਤੁਹਾਨੂੰ ਲੱਗਦਾ ਵੀ ਇਹ ਉਹੀ ਮੁਹਿੰਮ ਜਿਹੜੀ ਇੱਕ ਪੰਥਕ ਮੁਹਿੰਮ ਜਿਹੜੀ ਚੱਲੀ ਸੀ, ਜਿਹੜੀ ਲੋਕ ਸਭਾ ਵਿੱਚ ਇੱਕ ਲਹਿਰ ਚੱਲੀ, ਉਹ ਜਿਮਨੀ ਚੋਣ 'ਚ ਚੱਲੇਗੀ ਉਹ?
ਬਿਲਕੁਲ ਜੀ, ਬਿਲਕੁਲ ਉਹੀ ਚੱਲੇਗੀ। ਤੇ ਤੁਸੀਂ ਦੇਖ ਲਿਓ ਬਈ ਗੱਲ ਤਾਂ ਇਹ ਹੈ, ਉਰੇ ਖੜੀ ਹੈ ਬਈ ਅੰਮ੍ਰਿਤਪਾਲ ਦੀ ਜਿਹੜੀ ਪੰਦਰਾਂ ਹਜ਼ਾਰ ਦੀ ਲੀਡ ਸੀ ਬਈ, ਸਨੀ ਦਾ ਬ੍ਰਦਰ ਹੈ ਜਿਹੜਾ ਮਨਦੀਪ, ਉਸ ਲੀਡ ਨੂੰ ਹੋਰ ਕਿੰਨਾ ਵਧਾਉਂਦਾ ਹੈ।
ਜੀ, ਵਾਹ ਜੀ,
ਬਸ ਲੀਡ ਦੇਖਣ ਵਾਲੀ ਗੱਲ ਹੈ, ਜਿੱਤ ਤਾਂ ਪੱਕੀ ਹੈ।
ਵੀ ਪੰਥਕ ਹਲਕਾ ਹੈ। ਪਰ ਦੂਸਰੇ ਪਾਸੇ ਅਕਾਲੀ ਦਲ ਬਾਦਲ ਵੱਲੋਂ ਜਿਹੜਾ ਬੀਬੀ ਖੜੀ, ਉਹ ਕਹਿੰਦੇ ਵੀ ਅਸੀਂ ਧਰਮੀ ਫੌਜੀ, ਅਸੀਂ ਪੰਥਕ ਪਰਿਵਾਰ ਹੈ।
ਬਿਲਕੁਲ। ਦੇਖੋ ਜੀ, ਜਿਹੜੀ ਅਸੀਂ ਦੇਖੋ ਧਰਮੀ ਫੌਜੀਆਂ ਦੀ ਰਿਸਪੈਕਟ ਹੈ, ਪਰ ਜਿਹੜੀ ਗੱਲ Sandeep Singh Sunny ਦੀ ਹੈ, ਆਪਣੇ ਛੋਟੇ ਛੋਟੇ ਬੱਚੇ ਛੱਡ ਕੇ ਉਹਨੇ ਕੌਮ ਦੇ ਲਈ ਕੁਰਬਾਨੀ ਕੀਤੀ ਹੈ, ਠੀਕ ਹੈ ਨਾ? ਅਸੀਂ ਬੱਚੇ ਦੇਖੇ ਆ ਉਹਦੇ ਬਿਲਕੁਲ ਚਾਰ ਚਾਰ ਤਿੰਨ ਤਿੰਨ ਸਾਲਾਂ ਦੇ, ਪੰਜ ਪੰਜ ਸਾਲ ਦੀ ਬੇਟੀ ਹੋਣੀ ਆ, ਤਿੰਨ ਕੁ ਸਾਲ ਦਾ ਬੇਟਾ ਹੋਣਾ। ਮਤਲਬ ਉਹਨੇ ਵੀ ਆਪਣੇ ਬੱਚਿਆਂ ਵੱਲ ਨਹੀਂ ਵੇਖਿਆ, ਕੌਮ ਲਈ ਕੁਰਬਾਨੀ ਕੀਤੀ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਜੇਲ੍ਹ 'ਚ ਉਸ 'ਤੇ ਹਮਲਾ ਕਰਵਾਇਆ ਸਰਕਾਰ ਨੇ, ਪਰ ਉਹ ਗੁਰੂ ਦਾ ਸਿੰਘ ਜਿਹੜਾ ਕਹਿ ਲਓ ਵੀ ਤਿੰਨਾਂ ਤੇ ਭਾਰੀ ਪੈ ਗਿਆ ਤੇ ਮਹਾਰਾਜ ਨੇ ਉਹਦੇ ਅੰਗ ਸੰਗ ਹੋ ਕੇ ਉਹਦਾ ਸਾਥ ਦਿੱਤਾ ਹੈ। ਤੇ ਉਹਨੇ ਜੇਲ੍ਹ 'ਚ ਵੀ ਫਿਰ ਸੂਬੇ ਨੂੰ ਜਿਹੜਾ ਕਹਿੰਦਾ ਸੀ ਵੀ ਮੈਂ ਸੂਬਾ ਸਰਹੰਦ ਨੂੰ ਮੈਂ ਭੁਲਾ ਦੂੰਗਾ, ਤੁਸੀਂ ਮੈਨੂੰ ਯਾਦ ਰੱਖੋਗੇ, ਤੇ ਉਹਨੂੰ ਵੀ ਸੋਧਾ ਲਾਇਆ। ਫਿਰ ਅੱਜ ਦੀ ਜਿਹੜੀ ਸਥਿਤੀ ਹੈ ਇਹਦੇ ਵਿੱਚ ਤਾਂ ਮਤਲਬ ਇਸੇ ਪਰਿਵਾਰ ਨੂੰ ਤਰਜੀਹ ਦੇਣੀ ਬਣਦੀ ਹੈ। ਮੈਂ ਜਿਹੜੇ ਆਪਣੇ ਬੀਬੀ ਜੀ ਹੈ, ਆਪਣਾ ਧਰਮੀ ਫੌਜੀ ਦੇ ਸਿੰਘਣੀ ਜੀ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਬਈ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਉਹ ਵੀ ਆਉਣ ਤੇ ਸਾਡੇ ਨਾਲ ਤੇ ਆ ਮਨਦੀਪ ਦੀ ਸਮਰਥਨ ਦੇਣ ਆਪਣਾ।
ਨਜ਼ਾਕਤ। ਬਿਲਕੁਲ ਜੀ, ਜਿਵੇਂ ਇਹ ਵੀ ਸ਼ਹੀਦ ਪਰਿਵਾਰ ਬਾਪੂ ਜੀ ਆਪਾਂ ਵੇਖਦੇ ਆ, ਭਾਈ ਸਰਬਜੀਤ ਸਿੰਘ ਇਹਨਾਂ ਦੇ ਭੈਣ ਨੇ ਸਮਰਥਨ ਦੇ ਦਿੱਤਾ। ਕਹਿੰਦੇ ਵੀ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ Sandeep Singh Sunny ਦੇ ਹੱਕ 'ਚ ਬਹਿ ਗਏ ਨੇ, ਤੇ ਅੱਜ ਸਰਦਾਰ ਸਾਹਿਬ ਨੇ ਵੀ ਬੇਨਤੀ ਕਰਤੀ, ਮੈਂਬਰ ਆਫ ਪਾਰਲੀਮੈਂਟ ਨੇ ਸਾਡੇ, ਇਹਨਾਂ ਨੇ ਕਹਿਤਾ ਵੀ ਮੈਂ ਧਰਮੀ ਫੌਜੀ ਦੇ ਧਰਮ ਪਤਨੀ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਸਮਰਥਨ ਦਿਓ।
ਨਹੀਂ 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 ਭੈਣ ਜੀ, ਤੁਸੀਂ
ਕੀ ਕਹੋਗੇ?
ਨਹੀਂ, ਅਸੀਂ ਤੇ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਆਪਣਾ ਧਰਮ ਨਿਭਾਉਣ ਦਾ ਫਰਜ਼ ਹੈ। ਜੇ ਉਹ ਧਰਮ ਵਾਸਤੇ ਉਹਨਾਂ ਨੇ ਅੱਗੇ ਉਹਨਾਂ ਦੇ ਪਰਿਵਾਰ ਨੇ ਵੱਡੀ ਕੁਰਬਾਨੀ ਕੀਤੀ ਆ ਤੇ ਹੁਣ ਫਿਰ ਇੱਕ ਧਰਮ ਸੰਕਟ ਖੜਾ, ਇਹਦੇ ਵਾਸਤੇ ਵੀ ਉਹਨਾਂ ਦੇ ਪਰਿਵਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਹੋ ਇਹ ਧਿਰਾਂ ਦੇ ਚੁਗਲ ਚੋਂ ਨਿਕਲ ਕੇ ਪੰਥ ਨਾਲ ਖੜੇ ਹੋ। ਪੰਥ ਤੁਹਾਡਾ ਪਹਿਲਾਂ ਵੀ ਮਾਣ ਸਤਿਕਾਰ ਕਰਦਾ ਤੇ ਆਉਣ ਵਾਲੇ ਸਮੇਂ 'ਚ ਇਹ ਤੋਂ ਵੱਧ ਕਰੂਗਾ, ਕਿ ਇਸ ਕਰਕੇ ਤੁਸੀਂ ਇਹ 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 ਜਿਹੜੇ ਲੋਕ ਤੁਹਾਨੂੰ ਅੱਗੇ ਲਿਆ ਰਹੇ ਆ, ਇਹਨਾਂ ਨੂੰ ਉਦੋਂ ਦੇ ਤੇ ਧਰਮੀ ਫੌਜੀ ਕੋਈ ਚੇਤੇ ਨਹੀਂ ਆਇਆ। ਅੱਜ ਜਦੋਂ ਡੁੱਬਦੀ ਬੇੜੀ 'ਚ ਦੂਜਿਆਂ ਨੂੰ ਵੀ ਡੁਬਾਉਣ ਵਾਸਤੇ ਇਹ ਧਰਮੀ ਫੌਜੀਆਂ ਦਾ ਸਹਾਰਾ ਲੈ ਰਿਹਾ। ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ, ਧਰਮੀ ਫੌਜੀਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਸਾਨੂੰ ਅੱਜ ਚੜ੍ਹਦੀ ਕਲਾ ਵਾਲੇ ਸਿੰਘਾਂ ਦਾ ਸਾਥ ਦੇਣਾ ਚਾਹੀਦਾ। ਇਹਨਾਂ ਇਹਨਾਂ ਤੋਂ ਆਪਾਂ ਜੋ ਇਹਨਾਂ ਨੇ ਸਾਡੇ ਧਰਮ ਨੂੰ ਠੇਸ ਪਹੁੰਚਾਈ ਆ, ਸਾਡੀਆਂ ਸੰਸਥਾਵਾਂ ਦਾ ਘਾਣ ਕੀਤਾ, ਇਹ ਇਹਨਾਂ ਤੋਂ ਆਪਾਂ ਬਾਹਰ ਨਿਕਲੀਏ ਤੇ ਪੰਥ ਨਾਲ ਖੜੇ ਹੋਈਏ।
ਇਹ ਸੀਟ ਤੁਹਾਨੂੰ ਜਿਵੇਂ ਸਰਦਾਰ ਸਾਹਿਬ ਨੇ ਕਿਹਾ ਵੱਡੀ ਲੀਡ ਕੱਢਾਂਗੇ, ਵੀ ਇਹ ਝੰਡੇ ਗੱਡਾਂਗੇ, ਇਹ ਮਤਲਬ ਸਤਾਈ ਦਾ ਮੁੱਢ ਬੰਨੂਗੀ ਫਿਰ ਸੀਟ ਇਹ?
ਮੇਰਾ ਖਿਆਲ ਹੈ ਜੀ ਸਤਾਈ ਜੀ ਪੂਰੇ ਪੰਥ ਦੀ ਚੜ੍ਹਦੀ ਕਲਾ ਦਾ ਮੁੱਢ ਬੰਦ ਹੋ ਗਈ ਜੀ। ਹਾਂਜੀ, ਇਹ ਚੀਜ਼ ਹੈ ਕਿ ਸਤਾਈ ਕੀ ਜੋ ਵੀ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਕੋਈ ਵੀ ਆਉਂਦੀ ਆ, ਸਾਰਿਆਂ 'ਚ ਚੜ੍ਹਦੀ ਕਲਾ ਹੋ ਜਾਊਗੀ ਜੀ। ਪੂਰਾ ਪੰਥ ਇਕੱਠਾ ਹੋ ਰਿਹਾ, ਪੂਰਾ ਪੰਥ ਇੱਕ ਆਵਾਜ਼ 'ਚ ਜਿੱਦਾਂ ਇਹਨਾਂ ਦੇ ਨਾਲ ਖੜਾ ਵਾ। ਦੇਖੋ ਅਜੇ ਉਹ ਅਜੇ ਉਹ ਸਿੰਘ ਆਏ ਨਹੀਂ ਗੇ ਜਿਨ੍ਹਾਂ ਨੇ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਉਹਨਾਂ ਦੇ ਸਮਰਥਨ 'ਚ ਆ ਗਈਆਂ, ਦੇਸਾਂ ਵਿਦੇਸਾਂ 'ਚੋਂ ਉਹਨਾਂ ਦਾ ਉਹਨਾਂ ਨੂੰ ਸਮਰਥਨ ਮਿਲ ਰਿਹਾ, ਜਿੱਦਾਂ ਅੰਮ੍ਰਿਤਪਾਲ ਨੂੰ ਮਿਲ ਰਿਹਾ ਸੀ। ਮੇਰਾ ਖਿਆਲ ਕਿ ਬਹੁਤ ਇਹ ਸਾਡੇ ਸਾਰੇ ਜਿਹੜੇ ਪੰਥਕ ਮਖੌਟੇ ਵਾਲਿਆਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਹੁਣ ਲੋਕ ਜਾਗ ਚੁੱਕੇ, ਹੁਣ ਉਹਨਾਂ ਨਾਲ ਇਹਦਾ ਧੋਖੇਬਾਜ਼ੀਆਂ ਨਾਲ ਨਹੀਂ ਅਸੀਂ ਪੰਥਕ ਹੋ ਸਕਦੇ। ਪੰਥ ਅਸਲੀ ਪੰਥ ਤਾਂ ਪੰਥ ਨਾਲ ਖੜਨ ਦਾ ਵਕਤ ਆ ਤੇ ਪੰਥ ਨਾਲ ਖੜਨਾ ਚਾਹੀਦਾ।
ਬਿਲਕੁਲ ਜੀ, ਪੰਜਾਬ ਆਰਥਿਕ ਸੰਕਟ ਦਾ ਹੜ੍ਹਾਂ ਕਰਕੇ ਸਾਹਮਣਾ ਕਰ ਰਿਹਾ, ਪਰ ਫਿਰ ਵੀ ਆਹ ਖੁਸ਼ੀ ਦੀ ਗੱਲ ਹੈ ਵੀ ਅੱਜ ਸਾਰੇ ਜਿਹੜੇ ਨੇ ਪੰਥਕ ਚਿਹਰੇ ਸਾਰੇ ਅੱਜ ਇੱਕ ਮੰਚ ਤੇ ਇਕੱਠੇ ਹੋਏ ਨੇ। ਅਕਾਲ ਤਖਤ ਸਾਹਿਬ ਅੱਜ ਅਰਦਾਸ ਬੇਨਤੀ ਕਰਕੇ ਤੇ ਇਹ ਚੋਣ ਮੁਹਿੰਮ ਨੂੰ ਅੱਗੇ ਤੋਰਨਾ ਹੈ। ਆ ਸਾਰੇ ਹਾਂਜੀ, ਹੋਰ ਵੀ ਮਤਲਬ ਜਿਹੜੀਆਂ ਸੱਜੀਆਂ ਖੱਬੀਆਂ ਧਿਰਾਂ ਨੇ ਉਹਨਾਂ ਨੂੰ ਵੀ ਕੋਈ ਕਹਿਣਾ ਚਾਹੋਗੇ?
ਅਸੀਂ ਮੈਂ ਜੀ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਹਾਂ ਬਈ ਜਿੰਨੀਆਂ ਵੀ ਧਿਰਾਂ ਹੈ ਜਿਹੜੀਆਂ ਆਪਣੇ ਆਪ ਨੂੰ ਪੰਥਕ ਅਖਵਾਉਂਦੀਆਂ ਹੈ, ਬਈ ਉਹ ਸਾਰਿਆਂ ਨੂੰ ਆ ਕੇ ਅੱਜ
ਹਾਂਜੀ,
ਇਹ ਜੀ ਜਦੋਂ ਤੋਂ ਆਪਾਂ Sandeep Singh Sunny ਦੀ
ਮਨਦੀਪ ਸਿੰਘ ਦਾ ਸਾਥ ਦੇਣਾ ਚਾਹੀਦਾ ਹੈ।
ਬਿਲਕੁਲ ਜੀ, ਇਹ ਅਪੀਲ ਕੀਤੀ ਹੈ ਸਾਡੇ ਮੈਂਬਰ ਆਫ ਪਾਰਲੀਮੈਂਟ ਸਾਹਿਬ ਨੇ।
ਚੋਣ ਦਾ ਐਲਾਨ ਕੀਤਾ ਗਿਆ,
ਤੇ ਹੋਰ ਮਹਾਰਾਜ ਸਾਹਿਬ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਆਜੋ ਅੱਜ ਸੁਪਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬੇਨਤੀ ਹੈ ਵੀ ਮੈਂ ਤਾਂ ਸਾਰੀ ਕੌਮ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਸਿੱਖਾਂ ਨੂੰ, ਸਾਰਿਆਂ ਨੂੰ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਕੇ ਸੱਚੇ ਪਾਤਸ਼ਾਹ ਇਸ ਜਿਹੜੇ ਦੁਸ਼ਟ ਨੂੰ ਇਹਨੇ ਸੋਧਿਆ, ਹੋ ਸਕਦਾ ਵੀ ਇਹਨੇ ਮੇਰੀ ਵੀ ਇੰਟਰੋਗੇਟ ਬਹੁਤ ਕੀਤੀ ਸੀ ਸੂਬਾ ਸਿੰਘ ਨੇ ਫਰੀਦਕੋਟ ਲਿਜਾ ਕੇ।
ਆਜੋ ਵੀਰੇ। ਅੱਛਾ ਅੱਛਾ,
ਇਹ ਬੰਦਾ ਅਟੈਕ ਇਹਦੇ ਤੇ ਸੰਨੀ ਨੇ ਨਹੀਂ ਕੀਤਾ, ਵੀਰ ਨੇ।
ਇਹ ਸੱਚੀ ਜਿਹਨੇ ਕੁੱਟਮਾਰ ਕਰਦੇ ਉਦੋਂ ਕਹਿੰਦਾ ਹੁੰਦਾ ਸੀ ਵੀ ਤੁਸੀਂ ਸੂਬੇ ਸਰਹੰਦ ਨੂੰ ਭੁੱਲ ਜਾਓਗੇ, ਜਿਵੇਂ ਉਹਨੇ ਸਾਹਿਬਜ਼ਾਦਿਆਂ ਤਸ਼ੱਦਦ ਢਾਇਆ, ਮੈਂ ਉਦੋਂ ਜ਼ਿਆਦਾ ਤੁਹਾਡੇ ਪਰਿਵਾਰਾਂ ਤੇ ਢਾਊਂਗਾ।
ਬਿਲਕੁਲ ਵੀ ਤੂੰ ਹਾਂ, ਇਹ ਮੈਨੂੰ ਇਹ ਗੱਲ ਇਹਨੇ ਪਹਿਲਾਂ ਆਖੀ ਸੀ, ਇੰਟਰੋਗੇਟ ਕਰਨ ਲੱਗਾ ਵੀ ਤੂੰ ਵੀ ਆਪਦੇ ਆਪ ਨੂੰ ਸੁਪਰ ਘੁਮਾਉਣਾ, ਮੈਂ ਸੂਬਾ ਸਰਹੰਦ ਆ। ਇੱਥੋਂ ਚੁੱਕ ਕੇ ਜੀਰੋ ਮੈਨੂੰ ਕੇਸੀ ਨਾਤੇ ਨੂੰ ਚੱਕ ਕੇ ਲਗਿਆ।
ਪਰ ਉਹਨੂੰ ਇਹ ਨਹੀਂ ਸੀ ਪਤਾ, ਸਾਡੇ ਨਾਲ ਪੰਥਕ ਵਿਦਵਾਨ ਵੀ ਨੇ, ਉਹਨੂੰ ਇਹ ਨਹੀਂ ਸੀ ਪਤਾ ਸੂਬੇ ਸਰਹੰਦ ਤੋਂ ਬਾਅਦ ਬੰਦਾ ਸਿੰਘ ਬਹਾਦਰ ਵੀ ਆਇਆ ਸੀ, ਚੱਪੜ ਚਿੜੀ ਦੇ ਮੈਦਾਨ ਦੇ ਘੋੜਿਆਂ ਮਗਰ ਪਾ ਕੇ ਧੂਇਆ ਸੀ ਉਹਨੇ, ਫਿਰ ਅੱਧਾ ਇਤਿਹਾਸ ਪੜ੍ਹਿਆ ਸੀ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਮੈਂ ਤਾਂ ਕਹਿੰਦਾ ਇੱਕੀਵੀਂ ਸਦੀ ਦਾ ਸਾਡਾ ਯੋਧਾ ਵਾ ਭਾਈ Sandeep Singh Sunny, ਜਿਹੜੇ ਕਾਰਜ ਇਹਨੇ ਕਰਕੇ ਵਿਖਾ ਤੇ ਇੱਕ ਵਾਰ ਫੇਰ ਭਾਈ ਜਿੰਦੇ ਤੇ ਭਾਈ ਸੁੱਖੇ ਵਾਲਾ ਇਤਿਹਾਸ ਦੁਹਰਾ ਕੇ ਵਿਖਾਇਆ।
ਹਾਂ ਕੌਮ ਨੂੰ।
ਮਤਲਬ ਦੁਸ਼ਮਣ ਹਮੇਸ਼ਾ ਹੀ ਭੁਲੇਖੇ 'ਚ ਰਿਹਾ। ਦੁਸ਼ਮਣ ਦਾ ਭੁਲੇਖਾ ਇਹ ਰਿਹਾ ਵੀ ਮੈਂ ਸਿੱਖ ਕੌਮ ਦੇ ਉੱਪਰ ਤਸ਼ੱਦਦ ਕਰਕੇ, ਤਸੀਹੇ ਕਰਕੇ ਵੀ ਸ਼ਾਇਦ ਕਿਤੇ ਇਹਨਾਂ ਤੋਂ ਭੱਜ ਜਾਵਾਂਗਾ, ਪਰ ਇਹ ਇਤਿਹਾਸ ਕੌਮ ਸਾਡੀ ਭੁੱਲਦੀ ਨਹੀਂ। ਜੇਕਰ ਕੌਮ ਦੇ ਉੱਪਰ ਕਿਸੇ ਸਮੇਂ ਜ਼ੁਲਮ ਹੋਏ, ਸਮੇਂ-ਸਮੇਂ ਸਿਰ ਜ਼ੁਲਮ ਹੁੰਦੇ, ਅੱਜ ਵੀ ਸਿੱਖ ਉੱਪਰ ਜ਼ੁਲਮ ਹੋ ਰਹੇ ਆ, ਪਰ ਸਿੱਖ ਹੋਇਆਂ ਜ਼ੁਲਮਾਂ ਨੂੰ ਕਦੇ ਵੀ ਵਿਸਾਰਦਾ ਨਹੀਂ, ਕਦੇ ਵੀ ਭੁੱਲਦਾ ਨਹੀਂ। ਸਿੱਖ ਦੀ ਮਾਨਸਿਕਤਾ ਦੇ ਵਿੱਚ ਇੱਕ ਜਿਹੜੀ ਗੁਰੂ ਪਾਤਸ਼ਾਹ ਜੀ ਦੀ ਦਿੱਤੀ ਹੋਈ ਸੋਚ ਆ, ਉਹ ਪਈ ਆ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੇ ਖੇਤ। ਸਿੱਖ ਦੀ ਮਾਨਸਿਕਤਾ ਦੇ ਵਿੱਚੋਂ ਉਹ ਕਦੇ ਵੀ ਉਭਾਰ ਨਿਕਲ ਕੇ ਬਾਹਰ ਆ ਸਕਦਾ। ਇਸੇ ਤਰ੍ਹਾਂ ਹੀ ਭਾਈ Sandeep Singh Sunny, ਜਿਨ੍ਹਾਂ ਪਹਿਲਾਂ ਸੂਰੀ ਠੋਕਿਆ, ਕੀ ਉਹਨੇ ਕੋਈ ਪਲੈਨਿੰਗ ਪਲੈਨਿੰਗ ਨਹੀਂ ਕੀਤੀ ਵੀ ਮੈਂ ਸੂਰੀ ਨੂੰ ਮਾਰਨਾ। ਇੱਕ ਸਿੱਖ ਹੋਣ ਦੇ ਨਾਤੇ ਉਹਨੇ ਸਾਹਮਣੇ ਵੇਖਿਆ ਵੀ ਇਹ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਦੋ ਪਰਸੈਂਟ ਵਾਲਿਆਂ ਨੂੰ ਕਹਿੰਦਾ ਵੀ ਮੈਂ ਨੇਸਤੋ ਨਬੂਦ ਕਰ ਦੂੰ, ਖਤਮ ਕਰ ਦੂੰਗਾ। ਤੇ Sandeep Singh Sunny ਨੇ ਆਪਣਾ ਲਾਇਸੈਂਸੀ ਰਿਵਾਲਵਰ ਕੱਢ ਕੇ ਤੇ ਸੂਰੀ ਦੀ ਹਿੱਕ 'ਚ ਠਾਹ ਠਾਹ ਕਰਦੀਆਂ ਠੋਕੀਆਂ ਤੇ ਧੁਰ ਦਰਗਾਹ ਦੀ ਟਿਕਟ ਦੇਤੀ। ਫਿਰ ਵੀ ਉਹ ਜੇਲ੍ਹ 'ਚ ਰਿਹਾ, ਦੋ ਤਿੰਨ ਸਾਲ ਹੋ ਗਏ ਜੇਲ੍ਹ ਦੇ ਵਿੱਚ, ਫਿਰ ਵੀ ਉਹਦੇ ਅੰਦਰੋਂ ਉਹ ਜਜ਼ਬਾ, ਉਹ ਕੌਮ ਪ੍ਰਤੀ ਪਿਆਰ, ਉਹ ਕੌਮ ਦਾ ਦਰਦ ਕਿਤੇ ਖਤਮ ਨਹੀਂ ਹੋਇਆ। ਉਸੇ ਤਰ੍ਹਾਂ ਫਿਰ ਜਦੋਂ ਉਹ ਜੇਲ੍ਹ ਦੇ ਵਿੱਚ ਉਹ ਚੜ੍ਹ ਕੇ ਆਏ। ਵੇਖੋ, ਜਿਹੜਾ ਚੜ੍ਹ ਕੇ ਆ ਜਾਵੇ ਖਾਲਸਾ ਨੂੰ ਕਦੇ ਮਾਫ ਨਹੀਂ ਕਰਦਾ, ਜਿਹੜਾ ਨਿਮ ਕੇ ਆਵੇ ਖਾਲਸਾ ਗਲੇ ਦੇ ਨਾਲ ਲਾ ਲੈਂਦਾ। ਖਾਲਸੇ ਨੇ ਮਾਫੀਆਂ ਵੀ ਇਤਿਹਾਸ ਦੇ ਵਿੱਚ ਬੜਿਆਂ ਵੱਡੇ ਪਾਪੀਆਂ ਨੂੰ ਵੀ ਮਾਫੀਆਂ ਦੇਤੀਆਂ, ਪਰ ਜਿਹੜਾ ਚੜ੍ਹ ਕੇ ਆਇਆ ਖਾਲਸਾ ਨੂੰ ਕਦੇ ਮਾਫ ਨਹੀਂ ਕਰਦਾ। ਸੂਬਾ ਸਰਹੰਦ ਫੇਰ ਚੜ੍ਹ ਕੇ ਆਇਆ ਤੇ ਸਣੀ ਨੇ ਧੁਰ ਦਰਗਾਹ ਦੀ ਟਿਕਟ ਦਿੱਤੀ। ਸਾਨੂੰ ਉਸ ਯੋਧੇ ਤੇ ਮਾਣ ਆ, ਸਾਨੂੰ ਫਖਰ ਆ ਕਿ ਅਸੀਂ ਸੰਗਤਾਂ ਦੇ ਨਾਲ ਵਾਅਦਾ ਕਰਦਾ ਮੈਂ ਸਿੱਖ ਪ੍ਰਚਾਰਕ ਹੋਣ ਦੇ ਨਾਤੇ, ਆ ਜਿਹੜਾ ਮਹੀਨਾ ਵਾ ਦਿਨ ਰਾਤ ਇੱਕ ਕਰਕੇ ਜਿਸ ਤਰ੍ਹਾਂ ਐਮਪੀ ਭਾਈ Amritpal Singh ਜੀ ਨੂੰ ਜਿਤਾਇਆ ਸੀ, ਇਸੇ ਤਰ੍ਹਾਂ ਦਿਨ ਰਾਤ ਪ੍ਰਚਾਰ ਕਰਕੇ ਭਾਈ ਸੰਦੀਪ ਸਿੰਘ ਜਿਹੜੇ ਭਾਈ ਭਾਈ Mandeep Singh ਜਿਹੜੇ ਭਾਈ ਸਣੀ ਜੀ ਦੇ ਭਰਾਤਾ ਵਾ, ਇਹਨਾਂ ਨੂੰ ਜਿਤਾਵਾਂਗੇ, ਵੱਡੀ ਲੀਡ ਦੇ ਨਾਲ ਜਿਤਾਵਾਂਗੇ। ਤੇ ਬਾਕੀ ਮਝੈਲਾਂ ਨੂੰ ਬੇਨਤੀ ਆ ਵੀ ਮਝੈਲ ਉੱਥੇ ਅੜੇ ਜਿੱਥੇ ਕੋਈ ਨਹੀਂ ਅੜ ਸਕਿਆ। ਮਝੈਲਾਂ ਅਬਦਾਲੀ ਰੋਕਿਆ, ਮਝੈਲਾਂ ਸਿਕੰਦਰ ਰੋਕਿਆ, ਮਝੈਲਾਂ ਇੰਦਰਾ ਗਾਂਧੀ ਰੋਕੀ। ਸੋ ਇਸੇ ਤਰ੍ਹਾਂ ਮੈਂ ਮਝੈਲਾਂ ਨੂੰ ਬੇਨਤੀ ਕਰਦਾ, ਮਝੈਲੋ ਉੱਠੋ, ਜਾਗੋ। ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਮਝੈਲਾਂ ਨੂੰ ਬੇਨਤੀ ਕਰਦਾ, ਮਝੈਲੋ ਆਪੋ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਖੜਕਾ ਦਿਓ, ਭੈਣਾਂ ਭਰਾਵਾਂ ਨੂੰ ਫੋਨ ਖੜਕਾ ਦਿਓ। ਜਿੱਥੇ ਵੀ ਤਰਨਤਾਰਨ ਹਲਕੇ ਦੇ ਵਿੱਚ ਤੁਹਾਡਾ ਕੋਈ ਭੈਣ ਭਰਾ, ਮਾਸੀ, ਭੂਆ, ਚਾਚੀ, ਤਾਇਆ ਕਿਤੇ ਵੀ ਕੋਈ ਰਹਿੰਦਾ, ਉਹਨਾਂ ਨੂੰ ਫੋਨ ਕਰ ਦਿਓ ਵੀ ਐਰਕੀ ਵੋਟ ਪੰਥ ਨੂੰ ਭਾਈ Mandeep Singh ਨੂੰ ਜਾਣੀ ਚਾਹੀਦੀ ਆ।
ਪਰ ਉਹ ਜਿਹੜੇ ਜਿਹੜੇ ਅਕਾਲੀ ਦਲ ਬਾਦਲ ਵੱਲੋਂ ਬੀਬੀ ਖੜੇ, ਉਹ ਕਹਿੰਦੇ ਵੀ ਅਸੀਂ ਵੀ ਧਰਮੀ ਆ, ਮੇਰੇ ਪਤੀ ਨੇ ਵੀ ਜਦੋਂ ਅਟੈਕ ਹੋਇਆ ਧਰਮ ਨਿਭਾਇਆ, ਨੌਕਰੀ ਛੱਡ ਕੇ ਧਰਮੀ ਫੌਜੀ ਦੀ ਮੈਂ ਧਰਮ ਸੁਪਤਨੀ ਆ, ਮੈਂ ਵੀ ਧਰਮ ਦੀ ਖਾਤਰ ਲੜ ਰਹੀ ਆ, ਉਹਨੂੰ ਕੀ ਕਹੋਗੇ?
ਨਹੀਂ, ਬਿਲਕੁਲ ਉਹ ਵੇਖੋ ਵੀ ਕਿੰਨਾਂ ਵੱਲੋਂ ਲੜ ਰਹੇ ਆ, ਜਿਨ੍ਹਾਂ ਨੇ ਕੌਮ ਦੇ ਨਾਲ ਦਗੇ ਕੀਤੇ, ਜਿਨ੍ਹਾਂ ਨੇ ਉਹ ਅਟੈਕ ਕਰਵਾਉਣ ਦੇ ਵਿੱਚ ਬਾਦਲਾਂ ਦਾ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਢਵਾਇਆ ਹੋਵੇ, ਉਹ ਭੈਣ ਜੀ ਉਹਨਾਂ ਵੱਲੋਂ ਵੋਟ ਲੜ ਰਹੇ ਆ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਗ ਪੜਵਾਏ ਹੋਣ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ ਹੋਵੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਤੇ ਰਾਜਨੀਤੀ ਕੀਤੀ ਹੋਵੇ, ਜਿਨ੍ਹਾਂ ਨੇ ਇਹ ਕਿਹਾ ਹੋਵੇ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਕਾਤਲ ਆ, ਉਹਨੂੰ ਬਾਹਰ ਨਹੀਂ ਲੈ ਕੇ ਆਉਣਾ ਚਾਹੀਦਾ, ਜਿਨ੍ਹਾਂ ਨੇ ਸ਼ਿਵ ਸੈਨਾ ਵਰਗਿਆਂ ਨਾਲ ਸਮਝੌਤੇ ਕੀਤੇ ਹੋਣ, ਜਿਹੜੇ ਆਰ ਐਸ ਐਸ ਦੇ ਮੈਂਬਰ ਰਹੇ ਹੋਣ, ਜਿਨ੍ਹਾਂ ਨੇ ਬੀਜੇਪੀ ਦੇ ਨਾਲ ਇੱਕ ਗੱਲ ਹੋਵੇ ਜਿਨ੍ਹਾਂ ਦੀ, ਉਹ ਭੈਣ ਜੀ ਉਹਨਾਂ ਵੱਲੋਂ ਲੜ ਰਹੇ ਆ। ਪੰਥ ਨੇ ਬੜਾ ਪਿਆਰ ਦੇਣਾ ਸੀ, ਬੜਾ ਪਿਆਰ ਦੇਣਾ ਸੀ ਜੇ ਭੈਣ ਦੀ ਕਿਤੇ ਕਿਤੇ ਆਜ਼ਾਦ ਲੜ ਲੈਂਦੇ ਜਾਂ ਮੰਨ ਕੇ ਚਲੋ ਵੀ ਕਿਸੇ ਹੋਰ ਵੱਲੋਂ ਲੜ ਲੈਂਦੇ, ਪੰਥਕ ਧਿਰ ਵੱਲੋਂ, ਪਰ ਉਹ ਲੜ ਰਹੇ ਆ ਬਾਦਲ ਦਲ ਵੱਲੋਂ। ਬਾਦਲ ਦਲ ਦੀ ਨਾ ਅੱਜ ਕੋਈ ਇੱਥੇ ਮਾਝੇ ਦੇ ਵਿੱਚ ਕਦਰ ਆ।
ਇਹ ਵੀਰ ਸੰਦੀਪ ਸਿੰਘ ਆਜ਼ਾਦ ਹੀ ਕਿਉਂ, ਮਤਲਬ ਕਿਉਂ ਤੁਹਾਡੀ ਪਾਰਟੀ ਵੀ ਹੁਣ ਰਾਜਨੀਤਿਕ ਬਣ ਗਈ ਸੀ, ਵਾਰਸ ਪੰਜਾਬ ਵੱਲੋਂ ਕਿਉਂ ਨਹੀਂ ਖੜੇ, ਇਹ ਆਜ਼ਾਦ ਕਿਉਂ ਖੜੇ ਨੇ?
ਉਹਦੇ ਪਿੱਛੇ ਵੀ ਬਹੁਤ ਸਾਰੇ ਕਾਰਨ ਆ ਜੀ। ਅਸੀਂ ਵੀ ਕਹਿ ਰਹੇ ਹਾਂ ਵੀ ਸਾਰੀਆਂ ਹੀ ਧਿਰਾਂ ਹੀ ਉਹਨਾਂ ਨੂੰ ਸਪੋਰਟ ਕਰਨ, ਪੰਥਕ ਧਿਰਾਂ, ਸੋ ਇਸ ਕਰਕੇ ਇਹ ਫੈਸਲਾ ਲੈਣਾ ਪਿਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਖਾਲਸਾ ਫਤਿਹ। ਸੋ।